ਉਹ ਕਿਵੇਂ ਗਿੱਲ?
ਠੀਕ ਹੈ ਬਾਈ। ਵੱਡੇ ਭਾਈ ਕਿਵੇਂ ਹੈ?
ਹੋਰ?
ਠੀਕ ਹੈ।
ਮੇਲਾ ਗਿੱਲ ਹੀ ਰਹਿ ਗਿਆ।
ਉਹ ਮਿਲ ਲੋ ਗਿੱਲੋਂ ਕਾਹਨੂੰ, ਮੈਂ ਤਾਂ ਅੱਜ ਸ਼ਹਿਰ ਆਇਆ ਸੀਗਾ, ਮੈਂ ਕਿਹਾ ਚੱਲ ਮਿਲ ਚੱਲਦੇ ਆ ਯਾਰ, ਕੰਮਾਂ ਕਾਰਾਂ 'ਚ ਪਤਾ ਹੀ ਨਹੀਂ ਲੱਗਦਾ ਬਈ ਯਾਰ ਕਦੋਂ ਟਾਈਮ ਲੰਘ ਗਿਆ।
ਹਾਂ, ਅੱਛਾ, ਮਾਰਿਆ ਮਾਰਿਆ ਕਰ ਗੇੜਾ ਮਾੜਾ ਮੋਟਾ, ਸਾਡਾ ਤਾਂ ਕੰਮ ਕਾਰ ਤੈਨੂੰ ਪਤਾ ਹੈ ਥੋੜ੍ਹਾ।
ਉਹ ਬਾਈ ਟਾਈਮ ਹੀ ਨਹੀਂ ਲੱਗਦਾ ਯਾਰ, ਖੇਤੀਬਾੜੀ ਕਾਹਨੂੰ, ਪਸ਼ੂਆਂ ਪਸ਼ੂਆਂ 'ਚ ਐਂ ਬਿਜੀ ਰਹਿੰਦੇ ਯਾਰ।
ਅੱਛਾ, ਹੋਰ ਘਰੇ ਸਾਰੇ ਮੰਮੀ ਡੈਡੀ ਵੀ ਠੀਕ ਨੇ?
ਹੋਰ ਠੀਕ ਨੇ ਬਾਈ। ਹੋਰ ਭਰਜਾਈ ਠੀਕ ਹੈ?
ਅੱਛਾ, ਹਾਂ ਵਧੀਆ ਵਧੀਆ। ਆ ਜਾ, ਬਹਿਨੇ ਚਾਹ ਪਾਣੀ ਪੀਨੇ। ਆ ਜਾ ਆ ਜਾ। ਹੋਰ ਸੁਣਾ, ਠੀਕ ਹੈ?
ਹੋਰ ਠੀਕ ਹੈ ਬਾਈ। ਹੋਰ ਜਵਾਕ ਜੱਲੇ ਠੀਕ ਨੇ?
ਵਧੀਆ ਵਧੀਆ। ਬੈਠ। ਉਹ ਗਗਨ, ਆ ਤੇਰਾ ਦਿਓਰ ਆਇਆ, ਜਾ।
ਲੈ ਆ ਕਿੱਥੋਂ ਆ ਗਿਆ?
ਹੋਰ ਸੁਣਾ ਫਿਰ।
ਹੋਰ ਠੀਕ ਹੈ ਬਾਈ, ਤੂੰ ਦੱਸ।
ਹੋਰ ਘਰ ਪਰਿਵਾਰ ਠੀਕ ਠਾਕ ਹੈ ਸਾਰੇ?
ਹਾਂ ਵਧੀਆ ਬਾਈ, ਤੂੰ ਦੱਸ।
ਬਹੁਤ ਵਧੀਆ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਮੁੰਡੇ ਤੈਨੂੰ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਤੁਸੀਂ?
ਜਦੋਂ ਦਾ ਤੁਹਾਡੇ ਘਰ ਛੱਡ ਕੇ ਆਏ ਆ, ਉਦੋਂ ਅਸੀਂ ਬਹੁਤ ਠੀਕ ਆ।
ਉਹ ਛੱਡ ਛੱਡ, ਜਾ ਤੂੰ ਚਾਹ ਬਣਾ ਕੇ ਲਿਆ।
ਦੁੱਧ ਨਹੀਂ ਹੈਗਾ,
ਦੁੱਧ ਪਿਆ ਹੋਊਗਾ।
ਕੋਈ ਨਹੀਂ ਬਾਈ, ਰਹਿਣ ਦੇ ਚਾਹ, ਮੈਂ ਤਾਂ ਉਹ ਤੇਰੇ ਪੈਸੇ ਦੇਣ ਆਇਆ ਸੀਗਾ,
ਦੁੱਧ ਹੈ ਨਹੀਂ।
ਕਿਹੜੇ ਪੈਸੇ?
ਉਹ ਜਿਹੜੇ ਦਿਲਪ੍ਰੀਤ ਦੀ ਫੀਸ ਭਰਨ ਵਾਸਤੇ ਤੇਰੇ ਤੋਂ ਲਏ ਸੀ ਮੈਂ।
ਓਏ ਉਹ ਕੀ ਚੱਕਰ ਆ? ਕੋਈ ਗੱਲ ਆ, ਤੇਰਾ ਬੱਚਾ ਕਿ ਮੇਰਾ ਹੋਇਆ, ਗੱਲ ਦੀ ਗੱਲ ਆ।
ਨਾ ਨਾ ਆ ਲੈ ਬਾਈ ਪੈਸੇ, ਮੈਂ ਚੱਲਿਆ, ਚਾਹ ਤੂੰ ਰਹਿਣ ਦੇ, ਚਾਹ ਮੈਂ ਪੀ ਕੇ ਆਇਆ।
ਉਹ ਨਹੀਂ ਤੂੰ, ਉਹ ਨਹੀਂ ਤੂੰ ਆਹ ਰੱਖ ਪੈਸੇ।
ਨਹੀਂ ਨਹੀਂ, ਇਹ ਪੈਸੇ ਤਾਂ ਬਾਈ ਤੂੰ ਰੱਖ, ਮੈਂ ਚੱਲਿਆ।
ਤੂੰ ਰੱਖ, ਕੁਆਰ ਨੂੰ ਰੱਖ, ਤੂੰ ਰੱਖ ਯਾਰ।
ਕਿਉਂ ਰਹਿਣ ਦੇ ਪੈਸੇ? ਕਿ ਲੋਕਾਂ ਵਾਸਤੇ ਰੱਖਣ ਵੀ ਲੋਕਾਂ ਨੂੰ ਵੰਡੀ ਚੱਲੀਏ।
ਗੱਲ ਨੂੰ ਚੁੱਪ ਕਰ ਜਾ।
ਕਿਉਂ ਚੁੱਪ ਕਰ ਜਾ? ਜਦੋਂ ਆਪਾਂ ਘਰ ਛੱਡ ਕੇ ਆਏ ਸੀ, ਉਹ ਤਾਂ ਆਪਾਂ ਨੂੰ ਕਿਸੇ ਨੇ ਰੋਕਿਆ ਨਹੀਂਗਾ। ਇੱਥੇ ਆ ਕੇ ਫੋਕਾ ਪਿਆਰ ਦਿਖਾਈ ਜਾਂਦੇ ਨੇਗੇ। ਜੇ ਮੇਰੇ ਪੇਕਿਆਂ ਦਾ ਸਮਾਨ ਨਾ ਹੁੰਦਾ ਤਾਂ ਅੱਜ ਆਪਾਂ ਨੀਚੇ ਪਏ ਹੋਣਾ ਸੀਗਾ।
ਆ ਲੈ ਚੱਕ ਬਾਈ ਪੈਸੇ, ਮੈਂ ਚੱਲਿਆ।
ਉਹ ਯਾਰ ਤੂੰ ਬਹਿ ਜਾ ਨਾ।
ਲਾਇਆ ਆ ਜਾਂਦੇ ਨੇ ਚੱਕ ਕੇ ਮੂੰਹ ਫੋਕਾ ਪਿਆਰ ਦਿਖਾਉਣ।
ਭਾਬੀ ਪਿਆਰ ਝੂਠਾ ਨਹੀਂ, ਸੱਚਾ ਸੀਗਾ। ਉਦਣ ਅਸੀਂ ਤੁਹਾਨੂੰ ਤਾਂ ਨਹੀਂ ਰੋਕਿਆ ਕਿ ਤੁਹਾਡੇ ਆਪਸ ਵਿੱਚ ਫਰਕ ਨਾ ਪੈ ਜਾਵੇ। ਘਰ ਛੱਡਣ ਦੀ ਜਿੱਦ ਬਾਈ ਦੀ ਨਹੀਂ, ਤੁਹਾਡੀ ਸੀ, ਤਾਂ ਕਰਕੇ ਅਸੀਂ ਤੁਹਾਨੂੰ ਉੱਥੇ ਉੱਦੇ ਆਉਣ ਤੋਂ ਰੋਕਿਆ ਨਹੀਂ ਹੈਗਾ। ਤਾਂ ਹੀ ਅਸੀਂ ਉਰੇ ਨਹੀਂ ਆਉਂਦੇ ਹੈਗੇ, ਤੇਰੇ ਤੇ ਬਾਈ ਦੇ ਵਿੱਚ ਕੋਈ ਫਰਕ ਨਾ ਪੈ ਜਾਵੇ, ਕਿਉਂਕਿ ਤੂੰ ਸਾਨੂੰ ਬਹੁਤ ਘੱਟ ਪਿਆਰ ਕਰਦੀ ਆ, ਸਾਨੂੰ ਆਇਆ ਵੀ ਤੇਰਾ ਪਰਿਵਾਰ ਨਾ ਖਰਾਬ ਹੋਵੇ, ਤਾਂ ਕਰਕੇ ਅਸੀਂ ਉਰੇ ਨਹੀਂ ਆਉਂਦੇ। ਇਹ ਤਾਂ ਇੱਕ ਲੰਘਿਆ ਜਾਂਦਾ ਸੀ, ਮੈਂ ਅੱਜ ਤਾਂ ਆ ਗਿਆ ਤੇ ਬਾਈ ਨੂੰ ਮਿਲ ਜੂੰਗਾ ਨਾ ਬਾਈ ਦੇ ਪੈਸੇ ਦੇ ਜੂੰਗਾ। ਗੱਲ ਪੈਸਿਆਂ ਦੀ ਨਹੀਂ ਹੈਗੀ, ਇਹ ਸਾਡੇ ਪਿਆਰ ਦੀ ਆ। ਆਪਸ ਵਿੱਚ ਭਾਈਆਂ ਦਾ ਪਿਆਰ ਸਾਡਾ ਬਹੁਤ ਹੈ। ਗੱਲ 5-4 ਹਜ਼ਾਰ ਰੁਪਏ ਦੀ ਨਹੀਂ ਹੁੰਦੀ, ਗੱਲ ਪਿਆਰ ਦੀ ਹੁੰਦੀ ਹੈ। ਅਸੀਂ ਤਾਂ ਹੀ ਉਰੇ ਸਾਡਾ ਪਰਿਵਾਰ ਕੋਈ ਆਉਂਦਾ ਨਹੀਂ ਹੈਗਾ ਕਿ ਤੁਹਾਡੇ ਦੋਨਾਂ ਵਿੱਚ ਫਰਕ ਨਾ ਪੈ ਜਾਵੇ। ਇਕੱਲੇ ਪੈਸੇ ਨਾਲ ਜ਼ਿੰਦਗੀ ਨਹੀਂ ਲੰਘਦੀ ਹੈਗੀ, ਪਿਆਰ ਨਾਲ ਵੀ ਜ਼ਿੰਦਗੀ ਲੰਘਾਉਣੀ ਪੈਂਦੀ ਹੈ। ਤਾਂ ਹੀ ਭਾਬੀ ਅਸੀਂ ਉਰੇ ਆਉਂਦੇ ਨਹੀਂ ਹੈਗੇ, ਕਿਉਂਕਿ ਤੇਰਾ ਪਰਿਵਾਰ ਬਸਦਾ ਰਸਦਾ ਰਹੇ, ਸਾਡੇ ਪਰਿਵਾਰ ਵਿੱਚ ਕੋਈ ਫਰਕ ਨਾ ਪਵੇ। ਗੱਲ ਪੈਸਿਆਂ ਦੀ ਨਹੀਂ ਹੁੰਦੀ, ਪੈਸੇ ਤਾਂ ਆਉਣੀ ਜਾਣੀ ਚੀਜ਼ ਹੈ, ਇੱਕ ਪਿਆਰ ਹੈ, ਤਾਂ ਕਿ ਪਰਿਵਾਰ ਦਾ ਪਿਆਰ ਬਣਿਆ ਰਹੇ। ਚੰਗਾ ਭਾਬੀ, ਸਤਿ ਸ਼੍ਰੀ ਅਕਾਲ, ਮੈਂ ਜਾਂਦਾ।
ਗਗਨ ਉਰੇ ਬੈਠ, ਮੇਰੀ ਗੱਲ ਸੁਣ।
ਮਾੜੀ ਮੋਟੀ ਬੰਦੇ ਨੂੰ ਬੋਲਣ ਵੇਲੇ ਲਾਇਕ ਚਾਹੀਦੀ ਹੁੰਦੀ ਹੈ। ਜੇ ਕੋਈ ਮੇਰੇ ਪਰਿਵਾਰ ਦਾ ਜੀ ਆਉਂਦਾ, ਮਾੜਾ ਦੇਖ ਕੇ ਬੋਲੇਗਾ, ਠੀਕ ਹੈ? ਘਰ ਛੱਡਣ ਜਿੱਦ ਤੇਰੀ ਸੀ, ਨਾ ਕਿ ਮੇਰੀ ਸੀ। ਮੈਂ ਤੇਰੇ ਕਰਕੇ ਆਪਣੇ ਪਿਆਰ ਕਰਕੇ ਘਰ ਛੱਡਿਆ ਆਪਣਾ, ਉਹਦੇ ਮਾਂ ਪਿਓ ਛੱਡੇ, ਭਾਈ ਛੱਡਿਆ। ਤਾਂ ਮੇਰਾ ਭਰਾ ਉਹ ਮੇਰੇ ਕਿੰਨੇ ਕੰਮ ਆਉਂਦਾ, ਹਰ ਵੇਲੇ ਖੜਦਾ। ਜੇ ਕਿਵੇਂ ਬੋਲ ਰਹੀ ਤੂੰ, ਮਾੜਾ ਮੋਟਾ ਬੋਲਣਾ ਤਰੀਕਾ ਚਾਹੀਦਾ। ਪੜ੍ਹੀ ਲਿਖੀ ਹੈ ਫਿਰ ਵੀ ਤੂੰ, ਠੀਕ ਹੈ? ਮਾੜਾ ਮੋਟਾ ਧਿਆਨ ਰੱਖਣਾ ਚਾਹੀਦਾ ਬੰਦੇ ਨੂੰ। ਪਰਿਵਾਰ ਤੋਂ ਬਿਨਾਂ ਕੁਝ ਨਹੀਂ ਹੁੰਦਾ। ਹੁਣ ਆ ਆਪਾਂ ਇਕੱਲੇ ਆ, ਦੁੱਖ ਤਕਲੀਫ ਆਪਣੇ ਨਾਲ ਉਹੀ ਖੜਨਗੇ, ਨਾ ਕਿ ਹੋਰ ਖੜੂਗਾ। ਮਾੜਾ ਮੋਟਾ ਧਿਆਨ ਰੱਖਿਆ ਕਰ।
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਥੋੜ੍ਹਾ ਵੱਧ ਹੀ ਬੋਲ ਗਈ ਇਹਨਾਂ ਨੂੰ।
ਹਾਂ, ਮਾੜਾ ਧਿਆਨ ਰੱਖਣਾ ਪੈਂਦਾ। ਦੇਖ, ਮੋਹ ਪਿਆਰ ਬਣਿਆ ਰਹਿੰਦਾ ਆਪ 'ਚ, ਠੀਕ ਹੈ? ਔਖੇ ਟਾਈਮ ਵੇਲੇ ਭੈਣ ਭਾਈ ਕੰਮ ਆਉਂਦੇ ਹੁੰਦੇ ਨੇ। ਮਾੜਾ ਧਿਆਨ ਰੱਖਿਆ ਕਰ।
ਚੱਲ ਕੋਈ ਗੱਲ ਨਹੀਂ, ਆਪਾਂ ਉਦੋਂ ਮਾਫੀ ਮੰਗ ਲਾਂਗੇ।
ਹਾਂ।
ਸਾਰੇ ਪਰਿਵਾਰ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਗਾ, ਫੇਰ ਹੀ ਪਿਆਰ ਵੱਧਦਾ ਹੁੰਦਾ ਗਾ।
ਹਾਂ, ਫੇਰ ਹੀ ਵੱਧਦਾ। ਹਾਂ, ਠੀਕ ਹੈ, ਧਿਆਨ ਰੱਖਿਆ ਕਰ ਅੱਗੇ ਤੋਂ।
ਕੋਈ ਗੱਲ ਨਹੀਂ।
ਚੱਲ ਠੀਕ ਹੈ।
ਹਾਂਜੀ ਦੋਸਤੋ, ਤੁਸੀਂ ਸਾਡੀ ਇਹ ਵੀਡੀਓ ਦੇਖ ਹੀ ਲਈ ਹੈ। ਅਸੀਂ ਇੱਕ ਵੀਡੀਓ ਬਣਾਈ ਹੈ ਭਾਈਆਂ ਦੇ ਪਿਆਰ ਵਾਸਤੇ। ਜਨਾਨੀਆਂ ਦਾ ਕੰਮ ਹੈ ਭਾਈਆਂ ਨੂੰ ਲੜਾਉਣਾ, ਪਰ ਭੈਣ ਨੂੰ ਆਪਸ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ ਹੈ। ਹਾਂਜੀ ਰਵੀ ਜੀ, ਵੀਡੀਓ ਨੂੰ।
ਦੋਸਤੋ, ਇਹ ਵੀਡੀਓ ਤੁਹਾਨੂੰ ਜੇ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।